ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਅੱਤਵਾਦੀ ਹਮਲੇ ਦਾ ਰੋਸ ਜਤਾਉਂਦੇ ਹੋਏ ਨੌਜਵਾਨਾਂ ਵੱਲੋਂ ਹੁਸ਼ਿਆਰਪੁਰ ਵਿਖੇ I S I ਅਤੇ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਦੇ ਉੱਤੇ ਅਲੱਗ-ਅਲੱਗ ਜਥੇਬੰਦੀਆਂ ਮੌਜੂਦ ਰਹੀਆਂ।
I S I ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। आतंकवाद को खत्म करो, खत्म करो, खत्म करो। आतंकवाद को खत्म करो, खत्म करो, खत्म करो। पाकिस्तान मुर्दाबाद, मुर्दाबाद, मुर्दाबाद। आतंकवाद मुर्दाबाद, मुर्दाबाद, मुर्दाबाद। आतंकवाद मुर्दाबाद, पाकिस्तान मुर्दाबाद, मुर्दाबाद, मुर्दाबाद। आतंकवाद को खत्म करो, खत्म करो, खत्म करो। पाकिस्तान मुर्दाबाद, मुर्दाबाद, मुर्दाबाद। I S I ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। I S I ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। I S I ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਤੰਕਵਾਦ ਕੋ ਖਤਮ ਕਰੋ, ਖਤਮ ਕਰੋ, ਖਤਮ ਕਰੋ। ਆਤੰਕਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਲ ਜੋ ਪਹਿਲਗਾਮ ਜੰਮੂ ਕਸ਼ਮੀਰ ਦੇ ਵਿੱਚ ਇੱਕ ਬਹੁਤ ਮੰਦਭਾਗੀ ਆਤੰਕਵਾਦੀ ਘਟਨਾ ਵਾਪਰੀ ਹੈ। ਆਤੰਕਵਾਦੀਆਂ ਨੇ ਕਾਇਰਤ ਦਾ ਕਾਇਰਤਾ ਦਾ ਨ- ਪਰਿਣਾਮ ਦਿੰਦੇ ਹੋਏ ਜੋ ਸਾਡੇ ਦੇਸ਼ ਦੇ ਸੈਲਾਨੀ ਸੀ, ਜੋ ਕਸ਼ਮੀਰ ਦੀ ਸ਼ੋਭਾ ਵਧਾ ਰਹੇ ਸੀਗੇ ਔਰ ਕਸ਼ਮੀਰੀਆਂ ਲਈ ਜਿਸ ਦੇ ਕਾਰਨ ਇੱਕ ਰੋਜ਼ਗਾਰ ਦਾ ਵੱਡਾ ਸਾਧਨ ਬਣਿਆ ਹੋਇਆ, ਉਹਨਾਂ ਨੇ ਉੱਤੇ ਆਘਾਤ ਕੀਤਾ ਔਰ ਪਾਕਿਸਤਾਨ ਦੀ ਸ਼ਹਿ ਤੇ, I S I ਦੀ ਸ਼ਹਿ ਤੇ ਜੋ ਇਹ ਨਿਰਮਮ ਹੱਤਿਆਵਾਂ ਕੀਤੀਆਂ, ਯੂਥ ਸਿਟੀਜ਼ਨ ਕੌਂਸਲ ਪੰਜਾਬ ਕੜੇ ਸ਼ਬਦਾਂ 'ਚ ਇਹਦਾ ਵਿਰੋਧ ਦੇ ਤੌਰ ਤੇ ਅੱਜ ਪ੍ਰੋਟੈਸਟ ਕਰ ਰਹੇ ਹਾਂ। ਪਾਕਿਸਤਾਨ ਦਾ I S I ਦਾ ਆਤੰਕਵਾਦ ਦਾ ਪੁਤਲਾ ਫੂਕਿਆ ਜਾ ਰਿਹਾ ਔਰ ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪਾਕਿਸਤਾਨ ਜੋ ਆਤੰਕਵਾਦ ਸੰਚਾਲਿਤ ਦੇਸ਼ ਬਣ ਚੁੱਕਾ, ਇਹ ਤੇ ਸਖਤ ਕਾਰਵਾਈ ਕਰੇ, ਫੌਜ ਇੱਕ ਆਪਣੀ ਕਾਰਵਾਈ ਕਰੇ, ਕ੍ਰਾਸ ਬਾਰਡਰ ਕਰਕੇ ਜਿੰਨੇ ਆਤੰਕਵਾਦੀ ਉੱਥੇ ਸ਼ਿਵਰ ਚੱਲ ਰਹੇ ਆ, ਜੋ ਉੱਥੋਂ ਟ੍ਰੇਨਿੰਗ ਲੈ ਕੇ ਹਿੰਦੁਸਤਾਨ 'ਚ ਆ ਕੇ ਨਿਰਦੋਸ਼ ਲੋਕਾਂ ਦੀ ਹੱਤਿਆ ਕਰ ਰਹੇ ਆ, ਉਹਨਾਂ ਨੂੰ ਖਤਮ ਕੀਤਾ ਜਾਵੇ। ਔਰ ਸਾਡੀ ਇਹ ਵੀ ਕੇਂਦਰ ਸਰਕਾਰ ਤੋਂ ਮੰਗ ਆ, ਆਤੰਕਵਾਦ ਨੂੰ ਖਤਮ ਕਰਦੇ ਹੋਏ ਪੀਓ ਕਸ਼ਮੀਰ, ਪੀਓ ਕੇ ਕਸ਼ਮੀਰ ਜੋ ਕਿ ਭਾਰਤ ਦਾ ਅਭਿੰਨ ਅੰਗ ਆ, ਉਹਨੂੰ ਵੀ ਵਾਪਸ ਹਿੰਦੁਸਤਾਨ ਦੇ ਵਿੱਚ ਮਿਲਾਇਆ ਜਾਵੇ। ਮੈਂ ਆਤੰਕਵਾਦ ਦੀ ਇਸ ਪਹਿਲਗਾਮ ਜਿਹੜਾ ਇਹ ਹੋਇਆ ਕਾਂਡ, ਇਹਦੀ ਕੜੇ ਸ਼ਬਦਾਂ ਵਿੱਚ ਪੁਰਜੋਰ ਨਿੰਦਾ ਕਰਦਾ ਔਰ ਸਰਕਾਰ ਤੋਂ ਮੰਗ ਕਰਦਾ ਦੋਸ਼ੀਆਂ ਨੂੰ ਜਲਦ ਤੋਂ ਜਲਦ ਪਕੜ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਵੇ ਔਰ ਅਗਾਂਹ ਆਉਣ ਵਾਲੇ ਟਾਈਮ ਵਿੱਚ ਇਹਨਾਂ ਤੇ ਬਿਲਕੁਲ ਚੈੱਕ ਰੱਖਿਆ ਜਾਵੇ, ਜਿਹੜਾ ਵੀ ਇਦਾਂ ਦੀ ਹਰਕਤ ਹੈ ਉਹਨਾਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਫਾਂਸੀ ਦਿੱਤੀ ਜਾਵੇ। ਅਸੀਂ ਯੂਥ ਸਿਟੀਜ਼ਨ ਕੌਂਸਲ ਪੰਜਾਬ ਵੱਲੋਂ ਪੁਰਜੋਰ ਸ਼ਬਦਾਂ ਨਾਲ ਇਸ ਪਹਿਲਗਾਮ ਹੱਤਿਆਕਾਂਡ ਦੀ ਨਿੰਦਾ ਕਰਦੇ ਹਾਂ।
ਅੱਜ ਸਾਰੇ ਦੇਸ਼ ਵਾਸਤੇ ਕੀ ਦੁਨੀਆ ਵਾਸਤੇ ਇੱਕ ਬਹੁਤ ਹੀ ਇਸ ਆਤੰਕਵਾਦ ਦਾ ਜੋ ਘਿਨਾਉਣਾ ਹਰਕਤ ਹੋਈ ਹੈ, ਇੱਕ ਕਾਲਾ ਦਿਨ ਕੱਲ੍ਹ ਸਾਬਤ ਹੋਇਆ। ਨਿਹੱਥੇ ਔਰ ਘੁੰਮਣ ਫਿਰਨ ਗਏ ਪਰਯਟਕ, ਟੂਰਿਸਟ, ਉਹ ਜਦੋਂ ਆਪਣਾ ਇੰਜੋਏ ਕਰ ਰਹੇ ਸੀ ਵਿਚਾਰੇ, ਉਹਨਾਂ ਨੂੰ ਨਾਮ ਪੁੱਛ-ਪੁੱਛ ਕੇ ਕਿ ਤੁਸੀਂ ਕਿਸ ਨਾਮ ਦੇ ਹੋ, ਕਿਹੜੇ ਧਰਮ ਦੇ ਹੋ, ਚੁਣ ਚੁਣ ਕੇ ਗੋਲੀਆਂ ਮਾਰੀਆਂ ਗਈਆਂ। ਮੈਂ ਸਮਝਦਾ ਕਿ ਇਹ ਇੱਕ ਕਾਇਰਤਾਪੂਰਨ ਕੰਮ ਹੈ ਜਿਹੜਾ ਕਿ ਪਾਕਿਸਤਾਨ ਦੀ ਸ਼ਹਿ ਤੇ ਜੰਮੂ ਕਸ਼ਮੀਰ ਦੀ ਧਰਤੀ ਤੇ, ਹਿੰਦੁਸਤਾਨ ਦੀ ਧਰਤੀ ਤੇ ਹੋ ਰਿਹਾ। ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਥੋੜ੍ਹੀ ਹੈ। ਅੱਜ ਦੇਸ਼ ਭਰ ਦੇ ਵਿੱਚ ਬਹੁਤ ਵੱਡਾ ਰੋਸ਼ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਵੀ ਆਪਣਾ ਵਿਜ਼ਿਟ ਫੋਰਨ ਦਾ ਕੱਟ ਕਰਕੇ ਇਸ ਘਟਨਾ ਦੇ ਉੱਤੇ ਚਰਚਾ ਕਰਨ ਲਈ ਹਿੰਦੁਸਤਾਨ ਵਾਪਸ ਆਏ ਆ। ਅਮਿਤ ਸ਼ਾਹ ਜੀ ਇਮੀਡੀਏਟਲੀ ਜੰਮੂ ਕਸ਼ਮੀਰ ਪਹੁੰਚ ਗਏ ਨੇ ਤੇ ਇਹ ਤੋਂ ਲੱਗਦਾ ਕਿ ਸਾਡੀ ਸਰਕਾਰ ਕਿੰਨੀ ਸੀਰੀਅਸ ਹੈ। ਲੇਕਿਨ ਇਹਦਾ ਜਿਹੜਾ ਜਵਾਬ ਹੈ, ਜਿੱਦਾਂ ਪੁਲਵਾਮਾ ਹਮਲੇ ਦਾ ਦਿੱਤਾ ਗਿਆ ਸੀ, ਪਹਿਲਗਾਮ ਹਮਲੇ ਦਾ ਜਵਾਬ ਵੀ ਇਸ ਤਰ੍ਹਾਂ ਤੁਹਾਨੂੰ ਦੇਣਾ ਪਏਗਾ। ਜਿਹੜੇ ਪਾਕਿਸਤਾਨ ਦੇ ਟੈਰਰਿਸਟ ਟ੍ਰੇਨਿੰਗ ਸੈਂਟਰ ਚੱਲ ਰਹੇ ਨੇ, ਉਹਨਾਂ ਨੂੰ ਤਬਾਹ ਕਰਨ ਦੀ ਲੋੜ ਹੈ ਔਰ ਪਾਕਿਸਤਾਨ ਨੂੰ ਇੱਕ ਬਹੁਤ ਵੱਡਾ ਮੈਸੇਜ ਦੇਣ ਦੀ ਲੋੜ ਹੈ ਕਿ ਜੇ ਤੁਸੀਂ ਹਿੰਦੁਸਤਾਨ ਦੀ ਧਰਤੀ ਤੇ ਅੱਖ ਚੱਕ ਕੇ ਵੀ ਦੇਖੀ ਤਾਂ ਸਾਨੂੰ ਅੱਖਾਂ ਕੱਢਣੀਆਂ ਆਉਂਦੀਆਂ। ਤੇ ਪੁਲਵਾਮਾ ਦਾ ਜਿਸ ਢੰਗ ਨਾਲ ਉਹਨਾਂ ਨੇ ਕਾਇਰਤਾਪੂਰਨ ਹਮਲਾ ਕੀਤਾ ਸੀ, ਉਸ ਤੋਂ ਬਾਅਦ ਜਿਹੜਾ ਸਰਜੀਕਲ ਸਟ੍ਰਾਈਕ ਇੰਡੀਅਨ ਹਿਸਟਰੀ ਦੇ ਵਿੱਚ ਪਹਿਲੀ ਵਾਰ ਐਸਾ ਇੱਕ ਕੰਮ ਹੋਇਆ ਸੀ, ਅੱਜ ਦੁਨੀਆ ਉਸ ਗੱਲ ਨੂੰ ਯਾਦ ਰੱਖਦੀ ਹੈ। ਉਸ ਤਰ੍ਹਾਂ ਦਾ ਐਕਸ਼ਨ ਸਰਕਾਰ ਨੂੰ ਲੈਣ ਦੀ ਲੋੜ ਹੈ ਔਰ ਸਾਰੇ ਦੇਸ਼ ਵਾਸੀਆਂ ਨੂੰ ਆਪਣੇ ਵੱਲੋਂ ਉਹਨਾਂ ਜਿਹੜੇ ਪੀੜਤ ਪਰਿਵਾਰ ਹੈ ਉਹਨਾਂ ਦੇ ਪ੍ਰਤੀ ਆਪਾਂ ਸ਼ਰਧਾ ਦੇ ਸੁਮਨ ਤਾਂ ਭੇਟ ਕਰਦੇ ਹਾਂ, ਸੰਵੇਦਨਾ ਵੀ ਉਹਨਾਂ ਨੂੰ ਕਰਦੇ ਹਾਂ, ਲੇਕਿਨ ਸਹੀ ਸੰਵੇਦਨਾ ਜਦੋਂ ਇਹਨਾਂ ਅੱਤਵਾਦੀਆਂ ਦਾ ਬਦਲਾ ਲੈ ਲਿਆ ਜਾਵੇ ਉਸ ਵੇਲੇ।
ਪਹਿਲਗਾਮ ਹਮਲਾ ਜੋ ਅੱਤਵਾਦੀਆਂ ਦਾ ਇੱਕ ਕਾਇਰਤਾਪੂਰਨ ਕਾਰਿਆ ਆ, ਉਹਦੀ ਯੂਥ ਸਿਟੀਜ਼ਨ ਕੌਂਸਲ ਪੰਜਾਬ ਵੱਲੋਂ ਅਸੀਂ ਪੁਰਜੋਰ ਨਿੰਦਾ ਕਰਦੇ ਹਾਂ ਔਰ ਕੇਂਦਰ ਸਰਕਾਰ ਭਾਰਤੀ ਜਨਤਾ ਪਾਰਟੀ ਤੋਂ ਅਸੀਂ ਮੰਗ ਕਰਦੇ ਹਾਂ ਕਿ ਜੋ ਇਹ ਅੱਤਵਾਦੀਆਂ ਨੇ ਕਾਇਰਤਾਪੂਰਨ ਹਮਲਾ ਕੀਤਾ ਆ, ਪਰਯਟਕਾਂ ਨੂੰ ਚੁਣ ਚੁਣ ਕੇ, ਨਾਮ ਪੁੱਛ ਕੇ, ਧਰਮ ਪੁੱਛ ਕੇ ਜਿਹੜਾ ਉਹਨਾਂ ਨੂੰ ਮਾਰਿਆ ਗਿਆ ਆ, ਇਸ ਦਾ ਪੁਰਜੋਰ ਔਰ ਇੱਕ ਸਟਰੋਂਗ ਮੈਸੇਜ ਜਵਾਬ ਉਹਨਾਂ ਨੂੰ ਦੇਣਾ ਚਾਹੀਦਾ। ਜੋ ਪੀਓਕੇ ਦੇ ਵਿੱਚ ਜਾਂ ਪਾਕਿਸਤਾਨ ਦੇ ਵਿੱਚ ਟੈਰਰਿਸਟ ਜਿਹੜੇ ਅੱਡੇ ਚੱਲ ਰਹੇ ਨੇ, ਜਿੱਥੇ ਇਹਨਾਂ ਨੂੰ ਤਿਆਰ ਕੀਤਾ ਜਾਂਦਾ, ਸਾਡੀ ਇਹ ਮੰਗ ਆ ਕੇਂਦਰ ਸਰਕਾਰ ਤੋਂ ਕਿ ਉੱਥੇ ਅਟੈਕ ਕਰਕੇ ਉਹਨਾਂ ਨੂੰ ਖਤਮ ਕੀਤਾ ਜਾਵੇ ਔਰ ਜੇ ਐਂਡ ਕੇ ਔਰ ਹਿੰਦੁਸਤਾਨ ਦੇ ਵਿੱਚ ਸ਼ਾਂਤੀ ਨੂੰ ਬਹਾਲ ਕੀਤਾ ਜਾਵੇ। ਇਹੀ ਸਾਡੀ ਇੱਕ ਮੰਗ ਹੈ ਔਰ ਮੈਂ ਆਤੰਕਵਾਦ ਦੀ ਜਿਹੜੀ ਪੁਰਜੋਰ ਨਿੰਦਾ ਕਰਦਾ ਔਰ ਅਪੀਲ ਕਰਦਾ ਕਿ ਜਿਹੜਾ ਇਹਦੇ ਤੇ ਅਟੈਕ ਕੀਤਾ ਜਾਵੇ।
ਆਤੰਕਵਾਦ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਆਤੰਕਵਾਦੀਆਂ को खत्म करो, आतंकवादियों को फांसी दो, फांसी दो, फांसी दो, ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਆਤੰਕਵਾਦ ਕੋ ਖਤਮ ਕਰੋ, ਖਤਮ ਕਰੋ, ਖਤਮ ਕਰੋ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਈਐਸਆਈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਈਐਸਆਈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।